ਸਤਿ ਸ਼੍ਰੀ ਅਕਾਲ ਪੰਜਾਬੀਓ, ਮੈਂ ਤੁਹਾਡਾ ਆਪਣਾ Mann Bathinde aala। Highway ਤੇ ਖੜੇ ਆ, ਹਾਈਵੇ NH7 ਤੇ ਜੀ ਪਟਿਆਲੇ ਤੇ। ਅਕਸਰ ਹੀ ਜਿਹੜੀ ਆਪਾਂ ਨੂੰ ਸ਼ਿਕਵਾ ਰਹਿੰਦਾ ਟ੍ਰੈਫਿਕ ਪੁਲਿਸ ਤੇ ਜੀ, ਚਲਾਨ ਕੱਟਤਾ ਜੀ, ਘੇਰ ਲਏ ਜੀ, ਉਹ ਕਰ ਲਿਆ। ਸਾਰੇ ਇੱਕੋ ਜਿਹੇ ਨਹੀਂ ਹੁੰਦੇ, ਸਾਰੇ ਚੰਗੇ ਨਹੀਂ ਹੁੰਦੇ, ਸਾਰੇ ਮਾੜੇ ਨਹੀਂ ਹੁੰਦੇ, ਪਰ ਜਿਹੜੇ ਕੰਮ ਕਰਦੇ ਆਪਣੀ ਜਾਨ ਮਾਲ ਖਾਤਰ ਕਰਦੇ ਆ, ਆਪਣਾ ਕੋਈ ਨੁਕਸਾਨ ਨਾ ਹੋਵੇ ਉਹਦੇ ਵਾਸਤੇ ਕਰਦੇ ਆ। ਜ਼ਿਆਦਾਤਰ ਲੋਕਾਂ ਨੂੰ ਇਹ ਜਿਹੜਾ ਰੋਡ ਹੈ ਇਹਦੇ ਉੱਤੇ ਸਪੀਡ ਦਾ ਪਤਾ ਹੀ ਨਹੀਂ ਹੁੰਦਾ ਵੀ ਇਹ ਤੇ ਆਹ ਰੋਡ ਤੇ ਅਸੀਂ ਕਿੰਨੀ ਸਪੀਡ ਤੇ ਗੱਡੀ ਚਲਾ ਸਕਦੇ ਆ। ਫਿਰ ਜਦੋਂ ਬਾਈ ਹੁਣੀ ਹੱਥ ਦੇ ਲੈਂਦੇ ਆ, ਫਿਰ ਸਾਡੇ ਪਿੱਛੂ ਜੇ ਪੈ ਜਾਂਦੇ ਆ। ਤੇ ਆਪਾਂ ਗੱਲਬਾਤ ਕਰਦੇ ਆ ਸਾਡੇ ਨਾਲ ਇੰਚਾਰਜ ਸਾਹਿਬ। ਇੰਚਾਰਜ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਠਾਕ ਜੀ?
ਬਹੁਤ ਅੱਛੇ ਡੀਅਰ, ਬਹੁਤ ਅੱਛੇ।
ਅੱਛਾ, ਇਹ ਲਾਈ ਬੈਠੇ ਹੋਈ ਹੈ ਜਾਦੂ ਮੰਤਰ?
ਜੀ ਸਰ।
ਅੱਛਾ, ਕਿਵੇਂ ਕੰਮ, ਇਹ ਕੀ ਚੀਜ਼ ਹੈ ਜੀ, ਕਿਵੇਂ ਕੰਮ ਕਰਦਾ ਇਹ?
ਇਹਦਾ ਸਪੀਡੋਮੀਟਰ ਲੇਜ਼ਰ ਗਨ ਹੈ ਜੀ।
ਇਧਰੋਂ ਆ ਜਾ। ਹਾਂਜੀ। ਅੱਛਾ, ਲੇਜ਼ਰ ਗਨ।
ਜੀ, ਇਹ ਘੱਟ ਤੋਂ ਘੱਟ ਵੀ 125, 1.25 ਮੀਟਰ ਤੋਂ ਤੇ ਕਰੀਬ ਕਰੀਬ 1200 1100 ਮੀਟਰ ਤੋਂ ਇਹ ਕੈਪਚਰ ਕਰ ਲੈਂਦੀ ਹੈ ਜੀ।
ਠੀਕ ਹੈ ਜੀ।
ਗੱਡੀ ਨੂੰ ਕੈਪਚਰ ਕਰਕੇ, ਜ਼ੂਮ ਕਰਕੇ, ਨੰਬਰ ਪਲੇਟ ਡਿਸਪਲੇ ਤੇ ਗੱਡੀ ਦੀ ਜਿਹੜੀ ਹੈਗੀ ਆ ਰਨਿੰਗ, ਇਹਦੇ ਵਿੱਚ ਆ ਜਾਂਦੀ ਆ ਕਲਿੱਪ ਉਹਦੀ।
ਠੀਕ ਹੈ ਜੀ। ਅੱਛਾ, ਇਹਨੇ ਸਕਰੀਨਸ਼ਾਟ ਲੈ ਕੇ ਸਾਈਡ ਤੇ ਦਿਖਾ ਦੇਣੀ ਆ ਗੱਡੀ ਓਵਰ ਸਪੀਡ ਹੈ।
ਜੀ, ਜਿਵੇਂ ਫਾਰ ਐਗਜ਼ਾਮਪਲ ਹੁਣ ਮੈਂ ਤੁਹਾਨੂੰ ਦਿਖਾ ਰਿਹਾ, ਉਹ ਗੱਡੀ ਆ ਰਹੀ ਹੈ ਸਾਹਮਣੇ।
ਠੀਕ ਹੈ। ਹਾਂਜੀ, ਉਹ ਸਾਹਮਣੇ।
ਇਹਦੇ ਤੇ ਆਪਾਂ ਨੇ ਲੇਜ਼ਰ ਲਾ ਲਿਆ।
ਹਾਂਜੀ।
ਇਹਦੀ ਸਪੀਡ 109 ਆ।
ਅੱਛਾ ਜੀ, ਇਹਨੂੰ ਰੋਕਣ ਰੋ।
ਆ ਰੋਕ ਕੇ 109 ਨੂੰ।
ਆਹ ਦੇਖੋ ਜੀ, 109 ਸਪੀਡ ਹੈ ਇਹਦੀ।
ਜੀ।
ਤੇ ਉਹ ਅੱਗੇ ਵੀ ਬਾਈ ਖੜਾ ਰੋਕਣ ਦੀ। ਉਹ ਦੇਖੋ ਜੀ, ਆਹ ਕਿੱਡੀ ਵੱਡੀ ਲੋਕਾਂ ਦੀ ਮਾੜੀ ਗੱਲ ਹੈ।
ਹਾਂ, ਹੁਣ ਆ ਜਾਓ, ਇਹਦੇ 'ਚ ਕੀ ਆ?
ਹਾਂਜੀ।
ਇਹਦੇ 'ਚ ਜੇ ਇਹ ਚਲਾ ਗਿਆ, ਭੱਜ ਗਿਆ ਸਾਡੇ ਕੋਲੇ।
ਠੀਕ ਹੈ ਜੀ।
ਆ ਦੇ ਬੇਟਾ, ਇਹ ਜਿਹੜੀ ਮਸ਼ੀਨ ਹੈਗੀ ਆ ਸਾਡੇ ਕੋਲੇ, ਈ ਚਲਾਨ, ਅਸੀਂ ਇਹਦੇ ਤੋਂ ਇਹਦਾ ਲੇਜ਼ਰ ਲੈ ਕੇ ਤੇ ਇਹਦਾ ਓਵਰ ਸਪੀਡਿੰਗ ਨਾਲ ਜੁਰਮ 'ਚ ਵਾਧਾ ਹੋ ਗਿਆ, ਵਾਇਲੇਸ਼ਨ ਕਰਨ ਦੇ ਵਿੱਚ ਵਾਧਾ ਹੋ ਗਿਆ ਭੱਜਣ ਦਾ, ਤਾਂ ਇਹਦਾ ਜਿਹੜਾ ਹੈਗਾ ਹੋਰ ਜੁਰਮਾਨਾ ਪੈ ਗਿਆ।
ਹਾਂਜੀ, ਠੀਕ। ਹੂੰ ਹੂੰ ਓਕੇ। ਭੱਜਣ ਕਰਕੇ।
ਉਹ ਦੋਨੇ ਜੁਰਮਾਨਿਆਂ ਨੂੰ ਐਡ ਕਰਕੇ ਸਰਕਾਰ ਨੂੰ ਸੌਂਪ ਦਿਆਂਗੇ।
ਓਕੇ ਓਕੇ।
ਜਦੋਂ ਵੀ ਇਹ ਗੱਡੀ ਦਾ ਕਿਤੇ ਵੀ ਚਲਾਨ ਹੋਊਗਾ ਜਾਂ ਇਹ ਗੱਡੀ ਨੂੰ ਦੇਖੂਗਾ, ਤਾਂ ਇਹਦਾ ਜਿਹੜਾ ਹੈਗਾ ਉਰੇ ਵਾਲਾ ਚਲਾਨ ਹੈਗਾ ਉਹ ਇਹਦੇ ਨਾਲ ਅਟੈਚ ਬੋਲੂਗਾ।
ਸਿਸਟਮ 'ਚ ਬੋਲੂਗਾ ਉਹ।
ਔਰ ਇਹਦੀ ਜਿਹੜੀ ਫਿਟਨੈਸ ਆ, ਪਾਸਿੰਗ ਆ, ਆਫਟਰ ਸਮ ਟਾਈਮ ਜਾਂ ਤੁਸੀਂ ਆਪਣੀ ਇੰਸ਼ੋਰੈਂਸ ਵਗੈਰਾ ਕਰਾਉਂਦੇ ਆ, ਤਾਂ ਇਹਨੇ ਉੱਥੇ ਤੁਹਾਡੇ ਕੋਲੇ ਸਟੈਂਡ ਕਰ ਜਾਣਾ ਆ ਕੇ।
ਠੀਕ ਹੈ। ਹਾਂਜੀ, ਉੱਥੇ ਇਹਨੇ ਪਹਿਲਾਂ ਹੀ ਕਲੀਅਰ ਕਰਨਾ ਪੈਣਾ,
ਹਾਂਜੀ ਜੀ, ਇਹ ਚਲਾਨ ਤੁਹਾਨੂੰ ਭਰਨ ਦੇ ਨਾਲ ਹੀ ਇਹਦਾ ਜਿਹੜਾ ਹੈਗਾ ਸਿਸਟਮ ਖਤਮ ਜੀ।
ਮਸਲਾ ਹੱਲ ਹੋਣਾ। ਆਹ ਦੇਖ ਲਓ ਮਿੱਤਰੋ, ਕਈ ਵਾਰੀ ਮੁੰਡੇ ਨਵੀਂ ਉਮਰ ਦੇ ਹੁੰਦੇ ਆ, ਉਹਨਾਂ ਨੂੰ ਐ ਹੁੰਦਾ ਵੀ ਰੋਕਿਆ ਭਜਾ ਲਈ ਮੌਕਾ ਦੇਖ ਕੇ, ਪਰ ਜਿਹੜਾ ਅੱਜ ਕੱਲ ਅਪਡੇਟ ਸਿਸਟਮ ਹੈ ਨਵਾਂ, ਨੰਬਰ ਪਲੇਟ ਇੱਥੇ ਇਹਨਾਂ ਕੋਲੇ ਆ ਗਈ। ਆਹ ਦੇਖੋ ਜੀ, ਸਕਰੀਨਸ਼ਾਟ ਆਇਆ ਪਿਆ ਸਾਰਾ, ਇਹਨਾਂ ਨੇ ਸਿਸਟਮ ਦੇ ਵਿੱਚ ਪਾ ਦੇਣਾ। ਉਹ ਚਲਾਨ ਕਿਤੇ ਵੀ ਇਹਨੂੰ ਸਰਕਾਰੀ ਦਫ਼ਤਰ 'ਚ ਚਲਾਨ ਹੋਏ ਤੇ ਚਾਹੇ ਪਾਸਿੰਗ ਹੋਏ, ਕਦੇ ਵੀ ਜਾਣਾ ਪੈਂਦਾ ਤਾਂ ਉਦੋਂ ਇਹ ਪਹਿਲਾਂ ਇਹ ਕਲੀਅਰ ਕਰਨਾ ਪੈਣਾ। ਤੇ ਜਿਹੜਾ ਬਾਈ ਨੇ ਜੇ ਉਹਦਾ ਇੱਥੇ ਮਤਲਬ 1000 ਦਾ ਚਲਾਨ ਹੋਣਾ ਸੀ, ਹੁਣ 2 ਦਾ ਹੋ ਗਿਆ ਜੀ, ਵਾਧਾ ਹੋ ਗਿਆ ਜੋ ਵੀ ਆ ਚਾਹੇ।
ਉਹਦੇ 'ਚ ਵਾਧਾ ਹੋ ਗਿਆ ਜੀ ਜੁਰਮਾਨੇ ਦਾ ਜੀ, ਜੋ ਵੀ ਸਰਕਾਰ ਦੀ ਗਾਈਡਲਾਈਨ ਦੇ ਮੁਤਾਬਕ ਹੋਊਗਾ।
ਓਕੇ ਓਕੇ ਓਕੇ।
ਉਹਦਾ ਇਸ਼ਾਰੇ ਦੀ ਉਲੰਘਣਾ ਦਾ ਹੋ ਗਿਆ, ਜਿਵੇਂ 1000 ਜਾਂ 500 ਰੁਪਇਆ ਹੋ ਗਿਆ, ਤੇ ਜਾਂ ਜਿਹੜੇ ਉੱਥੇ ਡਿਸੀਜਨ ਮੇਕਰ ਆਫੀਸਰਸ ਨੇ ਵੱਡੇ, ਉਹ ਇਹਨੂੰ ਦੇਖ ਕੇ ਕਰ ਲੈਣਗੇ ਵੀ ਉਹਨਾਂ ਕੀ ਕਰਨਾ ਹੈ ਜੀ।
ਹਾਂਜੀ। ਓਕੇ।
ਤੇ ਅੱਛਾ ਸਰ, ਇਹਦੀ ਜਿਹੜੀ ਆ ਸਪੀਡ ਹੈ, ਇਹ ਰੋਡ ਦੀ ਕਿੰਨੀ ਸਪੀਡ ਹੈ?
ਜੀ, ਇਹ NH7 ਆ ਜੀ, ਇਹਦੇ ਤੇ 80 ਆ, 5 ਜਾਂ 7 ਅਸੀਂ ਗ੍ਰੇਸ ਦੇ ਦਿੰਦੇ ਆ ਵੀ ਪੈਡਲ ਉੱਚਾ ਨੀਵਾਂ ਹੁੰਦਾ ਰਹਿੰਦਾ ਜੀ।
ਹੋ ਜਾਂਦਾ ਮਾੜਾ ਮੋਟਾ। ਹਾਂਜੀ,
ਤੇ ਇਸ ਤੋਂ ਉੱਪਰ ਜਿਹੜਾ ਹੈਗਾ 100 ਪਲੱਸ ਅਸੀਂ ਗੱਡੀ ਨੂੰ ਕੈਪਚਰ ਕਰ ਲੈਂਦੇ ਹਾਂ।
ਓਕੇ। ਓਵਰ ਸਪੀਡ ਦਾ ਚਲਾਨ ਕਿੰਨਾ ਜੀ?
ਓਵਰ ਸਪੀਡ ਦਾ ਚਲਾਨ ਹੈਗਾ 1000 ਰੁਪਏ ਦਾ। ਅਦਰ ਸਟੇਟਸ ਦੇ ਰੂਲ ਦੇ ਮੁਤਾਲਕ ਕਿਸੇ ਦੀ ਸਟੇਟ ਦੇ ਵਿੱਚ 2000 ਆ, ਕਿਸੇ ਦੇ 1500, ਕਿਸੇ ਦੇ 1000 ਰੁਪਇਆ ਪੰਜਾਬ ਸਟੇਟ ਦੇ ਵਿੱਚ ਜੀ।
ਆਪਣੇ 1000 ਰੁਪਏ ਮੌਕੇ ਤੇ ਵੀ ਭਰ ਸਕਦਾ।
ਮੌਕੇ ਤੇ ਭਰ ਸਕਦੇ ਨੇ ਇਸ ਲੇਜ਼ਰ ਇਹਦੇ ਨਾਲ ਜੀ, ਈ ਮਸ਼ੀਨ ਦਾ ਨਾਲ ਜੀ।
ਓਕੇ। ਅੱਛਾ, ਮੰਨ ਲਓ ਜੇ ਕੈਸ਼ ਨਹੀਂ ਹੈਗਾ ਤਾਂ ਗੂਗਲ ਪੇ ਵਗੈਰਾ ਜਾਂ ਸਵਾਈਪ ਕਰ ਸਕਦਾ।
ਇਹਦੇ 'ਚ ਜੀ, ਇਹਦੇ 'ਚ ਸਾਰੀ ਸਹੂਲਤ ਹੈਗੀ ਆ ਜੀ।
ਹਾਂ,
ਮੋਬਾਈਲ ਫੋਨ ਪੇ ਫੋਨ ਕਰ ਸਕਦੇ ਆ ਜਾਂ ਗੂਗਲ ਪੇ ਕਰ ਸਕਦੇ ਹੋ ਉਹ, ਜਾਂ ਕਾਰਡ ਸਕ੍ਰੈਪ ਕਰਾ ਸਕਦੇ ਹੋ ਉਹ, ਇਹਦੇ 'ਚ ਸਿਸਟਮ ਸਾਰਾ ਹੈਗਾ ਜੀ।
ਲਓ ਮਿੱਤਰੋ, ਅੱਗੇ ਚਲਾਨ ਹੁੰਦੇ ਸੀ, ਲੋਕਾਂ ਨੂੰ ਗੇੜੇ ਮਾਰਨੇ ਪੈਂਦੇ, ਉੱਥੋਂ ਕਾਪੀ ਲੱਭਣੀ ਪੈਂਦੀ, ਬੜਾ ਮੁਸ਼ਕਲ ਸੀ, ਪਰ ਹੁਣ ਇਹਨਾਂ ਨੇ ਸੌਖਾ ਕਰਤਾ। ਤੇ ਸਰ ਇੱਕ ਬੜੀ ਮੁਸ਼ਕਲ, ਅਸੀਂ ਨਾ ਅਕਸਰ ਹੀ ਆਪਾਂ ਦੇਖਦੇ ਹਾਂ ਬੁਲਟਾਂ ਦੇ ਪਟਾਕੇ ਪਾਉਂਦੇ ਆ, ਬੰਦਾ ਇੱਕ ਵਾਰੀ ਆਮ ਨਾਰਮਲ ਬੰਦਾ ਉੱਠ ਕੇ ਉੱਠਦਾ ਵੀ ਆਹ ਕੀ, ਰਾਤਾਂ ਨੂੰ ਵੀ ਤੁਰੇ ਫਿਰਦੇ ਆ, ਉਹਨਾਂ ਦਾ ਕੀ ਕੀ ਨੁਕਸਾਨ ਆ, ਉਹਦੇ ਕੀ ਕਿੰਨਾ ਕੁ ਉਹਨੂੰ ਜੁਰਮਾਨਾ, ਉਹਦੇ ਬਾਰੇ ਦੱਸੋ ਜੀ।
ਜੀ। ਉਹਦਾ ਜਿਹੜਾ ਸਲੈਂਸਰ ਨੂੰ ਤੁਸੀਂ ਮੋਡੀਫਾਈ ਕਰਾਉਂਦੇ ਹੋ ਤਾਂ ਉਹਦਾ ਨਹੀਂ, ਏਜੰਸੀ 'ਚ ਨੂੰ ਆਉਂਦਾ, ਏਜੰਸੀ 'ਚ ਤਾਂ ਵਿਦਆਊਟ ਸਾਊਂਡ ਹੀ ਆਉਂਦਾ ਹੈਗਾ।
ਹਾਂਜੀ, ਏਜੰਸੀ ਜਦੋਂ ਉਵੇਂ ਨਹੀਂ ਆਉਂਦਾ। ਹਾਂ ਹਾਂਜੀ।
ਤੇ ਉਹ ਆ ਜਿਹੜੀ ਸਾਡੀ ਗਨ ਹੈਗੀ ਆ, ਇਹ ਵੀ ਸਲੈਂਸਰ ਦਾ ਦੱਸ ਦਿੰਦੀ ਆ ਜੇ ਅਸੀਂ ਟੂ ਵਹੀਕਲਸ ਦਾ ਕਰਦੇ ਆ ਤਾਂ।
ਹੂੰ। ਅੱਛਾ, ਇਹ ਕੀ ਦੱਸ ਦਿੰਦੀ ਹੈ ਜੀ?
ਇਹ ਟੈਪਿੰਗ ਕਰਕੇ ਸਾਰਾ ਕੁਝ ਦੱਸ ਦਿੰਦੀ ਨਾਲ ਦੀ ਨਾਲ।
ਓਕੇ।
ਇਹ ਜੇ ਸਿਸਟਮ ਆ, ਜੇ ਤੁਸੀਂ ਪੱਗ ਨਹੀਂ ਬੰਨੀ ਹੈਗੀ ਤਾਂ ਉਹਨੇ ਵਿਦਆਊਟ ਟਰਬਨ ਜਾਂ ਵਿਦਆਊਟ ਹੈਲਮਟ ਲਿਖ ਦੇਣਾ ਸਾਡੇ ਕੋਲੇ, ਲਿਖਤੀ ਤੌਰ ਤੇ ਵੀ ਸਾਡੇ ਕੋਲੇ ਆ ਜਾਂਦਾ ਨਾਲ ਦੀ ਨਾਲ।
ਹੂੰ। ਅੱਛਾ ਜੀ। ਓਕੇ।
ਤੇ ਜੇ ਤੁਹਾਡੀ ਕਾਰ ਦੇ ਵਿੱਚ ਸੀਟ ਬੈਲਟ ਨਹੀਂ ਲੱਗੀ ਹੋਈ ਤਾਂ ਉਹ ਵੀ ਲਿਖਤੀ ਤੌਰ ਤੇ ਇਹਦੇ 'ਚ ਆ ਜਾਊਗਾ ਵੀ ਰਾਈਟ ਜਾਂ ਲੈਫਟ ਜਿਹੜੀ ਹੈਗੀ ਉਹ ਵਿਦਆਊਟ ਸੀਟ ਬੈਲਟ ਨੇ।
ਹੂੰ। ਓਕੇ।
ਦੂਸਰੀ ਗੱਲ ਇਹ ਹੈ ਜੀ, ਜਿਹੜੀ ਤੁਸੀਂ ਬੁਲਟ ਦੀ ਗੱਲ ਕੀਤੀ ਆ, ਉਹਦੇ ਚਾਰ ਸਟੱਡਾਂ ਦੇ ਉੱਪਰ ਉਹਦਾ ਇੰਜਨ ਟਿਕਿਆ, ਕੰਪਰੈਸ਼ਰ, ਉਹ ਅੰਦਰੋਂ ਬਰਨ ਹੋ ਕੇ ਜਦੋਂ ਟੈਂਕੀ ਦੇ ਵੱਜਦਾ ਪ੍ਰੈਸ਼ਰ ਦੇ ਨਾਲ, ਤੇ ਉਹ ਚੰਦ ਸਕਿੰਟ 'ਚ ਬੱਚੇ ਨੂੰ ਬਰਨ ਕਰ ਦਿੰਦਾ ਜੀ।
ਪਟਾਕਿਆਂ ਦੀ। ਹਾਂਜੀ। ਹੂੰ। ਪ੍ਰੈਸ਼ਰ। ਬੜੇ ਕੇਸ ਦੇਖੇ ਆ ਜੀ YouTube ਤੇ ਵੀ ਦੇਖੇ।
ਜੀ, ਉਹਦੇ ਨਾਲ ਬੱਚੇ ਤਾਂ ਆਪਣੀ ਮਸਤੀ 'ਚ ਨਿਕਲ ਗਏ, ਉਹਨਾਂ ਨੂੰ ਏਜ ਇਫੈਕਟ ਦਾ ਪਤਾ ਨਹੀਂ, ਕਿਸੇ ਦੇ ਫੇਸਮੇਕਰ ਪਾਇਆ ਹੋਇਆ ਹੈਗਾ, ਠੀਕ ਹੈ ਨਾ, ਤੇ ਕਿਸੇ ਦਾ ਵੈਸੇ ਹੀ ਹਾਰਟ ਪਤਲਾ ਹੈਗਾ, ਠੀਕ ਆ, ਕੋਈ ਬਲੌਕੇਜ ਦਾ ਸ਼ਿਕਾਰ ਹੋਇਆ ਹੋਇਆ ਹੈਗਾ, ਤਾਂ ਉਹ ਡਹਿਲ ਦੇ ਨਾਲ ਉਹ ਕਿਸੇ ਮਾੜੇ ਘਰ ਨੂੰ ਜਾ ਸਕਦਾ
ਹਾਂਜੀ। ਹੂੰ। ਬਿਲਕੁਲ ਵੀਕ ਹੈ। ਹਾਂਜੀ ਹਾਂ ਹਾਂਜੀ। ਮਿੱਤਰੋ, ਤੁਹਾਡਾ ਬੁਲਟ ਤੇ ਮਸਤੀ 'ਚ ਪਾਇਆ ਪਟਾਕਾ ਕਿਸੇ ਦੀ ਜਾਨ ਲੈ ਸਕਦਾ, ਤੁਹਾਡੀ ਵੀ ਲੈ ਸਕਦਾ, ਕਿਸੇ ਦੀ ਹੋਰ, ਜਿਵੇਂ ਕਿਸੇ ਨੇ ਹਾਰਟ ਦੇ ਪੇਸਮੇਕਰ ਪਾਇਆ, ਕਿਸੇ ਦੀ ਪੰਪਿੰਗ ਘੱਟ ਹੈ, ਕੋਈ ਪਤਲੇ ਦਿਲ ਦਾ, ਜਾਂ ਕਿਸੇ ਬੱਚੇ ਨੂੰ ਵੀ ਨੁਕਸਾਨ ਹੋ ਸਕਦਾ ਜੀ, ਤੇ ਜਾਂ ਕੋਈ ਤੁਰਿਆ ਜਾਂਦਾ ਡਿੱਗ ਵੀ ਸਕਦਾ।
ਜੀ। ਜੀ।
ਇਹਦੇ ਬਹੁਤ ਨੁਕਸਾਨ ਹੈ ਮੇਰਾ ਵੀਰ, ਪਟਾਕੇ ਪਟੂਕੇ ਨਾ ਪਾਇਆ ਕਰੋ। ਬਾਕੀ ਜਿਹੜਾ ਹੁਣ ਪਹਿਲਾਂ ਇਹ ਗੱਲਾਂ ਚੱਲੀਆਂ ਜਾਂਦੀਆਂ, ਹੁਣ ਸਾਰਾ ਕੁਝ ਅਪਡੇਟ ਹੈ, ਇਹ ਨਹੀਂ ਵੀ ਤੁਸੀਂ ਭੱਜ ਕੇ ਨਿਕਲ ਗਏ ਪਤਲੀ ਗਲੀ, ਹੁਣ ਨਹੀਂ ਨਿਕਲ ਜਾਂਦੇ, ਹੁਣ ਤਾਂ ਇਹ ਆਨਲਾਈਨ ਬੋਲਦੇ ਹੀ ਰਹਿੰਦਾ। ਤੇ ਇਹ ਫਿਰ ਪੂਰਾ ਦਿਨ ਤੁਸੀਂ ਇਹ ਕਰਦੇ ਰਹਿੰਦੇ ਹੋ ਜੀ ਮੰਨ ਲਓ?
ਇਹ ਅਸੀਂ ਜਿਵੇਂ ਇਹ ਬਲੈਕ ਸਪੌਟ ਆ ਵੀ ਉੱਥੇ ਜਿਹੜੀ ਗੱਡੀ ਆ ਰਹੀ ਆ ਅੱਗੇ, ਕਈਆਂ ਨੂੰ ਟਰਨ ਦਾ ਪਤਾ ਨਹੀਂ ਲੱਗਦਾ, ਉਸੇ ਸਪੀਡ ਨਾਲ ਆਉਂਦਾ, ਤਾਂ ਕਈ ਵਾਰ ਗੱਡੀਆਂ ਸਿੱਧੀਆਂ ਹੋ ਜਾਂਦੀਆਂ ਨੇ।
ਹਾਂਜੀ। ਹੂੰ, ਬਿਲਕੁਲ।
ਇਸ ਪੁਆਇੰਟ ਦੇ ਉੱਤੇ ਜਿੰਨੇ ਵੀ ਪਟਿਆਲਾ ਡਿਸਟ੍ਰਿਕਟ ਦੇ ਵਿੱਚ ਬਲੈਕ ਸਪੌਟ ਬਣੇ ਹੋਏ ਨੇ, ਜਿੱਥੇ ਬਲੈਕ ਸਪੌਟ ਕਹਿੰਦੇ ਜਿੱਥੇ ਐਕਸੀਡੈਂਟ ਅਕਸਰ ਜ਼ਿਆਦਾ ਹੁੰਦਾ, ਅਸੀਂ ਉਹਨਾਂ ਥਾਵਾਂ ਦੇ ਉੱਪਰ ਜਾ ਕੇ ਖੜਦੇ ਹਾਂ ਤਾਂ ਜੋ ਮੇਰਾ ਪਟਿਆਲਾ ਜ਼ਿਲ੍ਹਾ ਸੁਰੱਖਿਅਤ ਰਹੇ ਸਾਡਾ ਤੇ ਇਹਦੇ 'ਚ ਐਕਸੀਡੈਂਟ ਘੱਟ ਹੋਣ।
ਹਾਂਜੀ। ਹਾਂਜੀ, ਹਾਂਜੀ ਹਾਂਜੀ, ਘੱਟ ਹੋਣ।
ਸਾਡੇ ਐਸਐਸਪੀ ਸਰਦਾਰ ਨਾਨਕ ਸਿੰਘ ਜੀ ਆਈਪੀਐਸ ਇਸ ਗੱਲ ਤੇ ਬਹੁਤ ਚਿੰਤਤ ਨੇ ਵੀ ਜਿਹੜੀ ਜਵਾਨੀ ਜਿਹੜੀ ਐਕਸੀਡੈਂਟ ਦੇ ਵਿੱਚ ਓਵਰ ਸਪੀਡ ਨਾਲ ਜੀ ਉਹ ਨਾ ਆਵਾ ਜਾਵਾ ਹੋਵੇ, ਉਹਨੂੰ ਬਚਾਉਣ ਦੇ ਖਾਤਰ ਉਹਨਾਂ ਨੇ ਵਿਸ਼ੇਸ਼ ਟੀਮ ਤਿਆਰ ਕੀਤੀ ਹੋਈ ਆ, ਜਿਹੜੀ ਅਸੀਂ ਪੂਰੇ ਡਿਸਟ੍ਰਿਕਟ ਦੇ ਵਿੱਚ ਘੁੰਮ ਫਿਰ ਕੇ ਚਲਾਨ ਕਰਦੇ ਹੈਗੇ
ਹਾਂਜੀ, ਅਣ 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 ਆਈ ਮੌਤੇ ਨਾ ਮਰੇ। ਹਾਂ। ਹੂੰ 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 ਓਕੇ। ਬਹੁਤ ਵਧੀਆ ਸਰਕਾਰ ਦਾ ਉਪਰਾਲਾ, ਆਪਾਂ ਨੂੰ ਬਚਾਉਣ ਵਾਸਤੇ ਹੀ ਉਪਰਾਲਾ ਹੁੰਦਾ, ਪਰ ਆਪਾਂ ਗਲਤ ਲੈ ਜਾਂਦੇ ਆ। ਕਦੇ ਵੀ ਸਿਸਟਮ ਤੋਂ ਬਾਹਰ ਇਹ ਇੰਚ ਵੀ ਨਹੀਂ ਜਾ ਸਕਦੇ, ਹਨਾ ਜੀ?
ਜੀ।
ਪਰ ਵਿੱਚ ਹੁੰਦੇ ਆ, ਸਾਰੇ ਚੰਗੇ ਨਹੀਂ ਹੁੰਦੇ, ਸਾਰੇ ਮਾੜੇ ਨਹੀਂ ਹੁੰਦੇ, ਜ਼ਿਆਦਾਤਰ ਇਹ ਲੱਗਦਾ ਦੋਸ਼ ਜੀ। ਇਹਦੇ ਬਾਰੇ ਦੱਸੋ ਵੀ ਕਹਿੰਦਾ ਜੀ ਉਹ ਤਾਂ ਟ੍ਰੈਫਿਕ ਵਾਲੇ ਨੇ ਰੋਕ ਲਿਆ ਜੀ, 500 ਰੁਪਇਆ ਲੈ ਗਿਆ ਜੀ, 1000 ਲੈ ਗਿਆ, ਇਹ ਲੈ ਸਕਦੇ? ਕੀ ਸਿਸਟਮ ਹੁੰਦਾ, ਕਿਵੇਂ?
ਇਹਦੇ 'ਚ ਦੋ ਰੀਜ਼ਨ ਹੈ ਸਰ।
ਹੂੰ
ਸਾਡੀ ਹਰ ਇੱਕ ਡਾਕੂਮੈਂਟਸ ਅੱਜ ਕੱਲ੍ਹ ਪਾਕਟ ਦੇ ਵਿੱਚ ਆ, ਆਰਸੀ ਵੀ, ਲਾਇਸੈਂਸ ਵੀ, ਤਾਂ ਉਹ ਜਦੋਂ ਪਾਕਟ ਦੇ ਵਿੱਚੋਂ ਕੱਢਦਾ, ਜਦੋਂ ਪਰਸ ਨਿਕਲਿਆ ਆ, ਤਾਂ ਜਿਹੜਾ ਸਾਹਮਣੇ ਦੇਖਣ ਵਾਲਾ ਉਹ ਨੈਗੇਟਿਵ ਥਿੰਕਿੰਗ ਨਾਲ ਦੇਖਦਾ ਵੀ ਇਹਨਾਂ ਨੇ ਤਾਂ ਪੈਸੇ ਲੈ ਲਏ, ਠੀਕ ਹੈ ਨਾ ਜੀ, ਜਦੋਂ ਕਿ ਅਸੀਂ ਉਹ ਡਾਕੂਮੈਂਟਸ ਜਮ੍ਹਾਂ ਕਰਨਾ ਹੁੰਦਾ।
ਹਾਂਜੀ। ਹੂੰ ਹੂੰ ਸਹੀ ਹੈ, ਸਹੀ ਹੈ। ਹੂੰ ਹੂੰ ਹੂੰ
ਦੂਸਰਾ, ਸਾਡੇ ਕੋਲੇ ਕੈਸ਼ ਦੀ ਪਾਵਰ ਆ,
ਹੂੰ ਕੈਸ਼ ਲੈ ਸਕਦੇ ਹੋ।
ਕੈਸ਼ ਲੈ ਸਕਦੇ ਹੋ, ਤਾਂ ਉਹ ਦੇਖਣ ਵਾਲੇ ਬੰਦੇ ਨੂੰ ਇਹ ਨਹੀਂ ਪਤਾ ਲੱਗ ਰਿਹਾ ਵੀ ਉਹਨਾਂ ਦਾ ਆਪਸੀ ਕੀ ਗੱਲ ਹੋ ਰਹੀ ਆ।
ਹੂੰ ਕੀ ਗੱਲਬਾਤ ਹੋ ਰਹੀ? ਅੱਛਾ, ਕੀ ਜ਼ਰੂਰੀ ਹੈ ਜੀ? ਮੰਨ ਲਓ ਮੇਰਾ ਤੁਸੀਂ 1000 ਰੁਪਏ ਦਾ ਚਲਾਨ, ਕਿਹੜੀ ਇਹ ਸਲਿੱਪ ਜ਼ਰੂਰੀ ਹੈ ਜਾਂ ਤੁਸੀਂ ਕੀ ਪ੍ਰੂਫ ਦਿੰਦੇ ਹੋ ਜਿਹੜਾ?
ਦੋਨੇ ਚੀਜ਼ਾਂ ਜ਼ਰੂਰੀ ਨੇ। ਇਹਦੇ 'ਚ ਜੇ ਤੁਸੀਂ ਮਤਲਬ ਕਾਰਡ ਨਾਲ ਪੇਮੈਂਟ ਕਰਦੇ ਹੋ ਤਾਂ ਵੀ ਇਹ 'ਚ ਰਿਸੀਵਿੰਗ ਚਿੱਟ ਨਿਕਲਦੀ ਆ ਬਾਹਰ, ਲੈ ਕੇ ਆਓ ਚੱਕ ਤੇ ਰਜਿਸਟਰ ਦੇ ਵਿੱਚ ਪਈ ਆ।
ਪੇਮੈਂਟ ਕਰੀਏ। ਹੂੰ ਜੀ ਜੀ, ਚਲੋ ਦੂਰ ਪਈ। ਅੱਛਾ ਜੀ।
ਤਾਂ ਉਸ ਤੋਂ ਇਲਾਵਾ ਜੇ ਤੁਸੀਂ ਮਤਲਬ ਇਹਦੇ 'ਚ ਆਪਣਾ ਗੂਗਲ ਪੇ ਕਰਦੇ ਹੋ ਜਾਂ ਪੇ ਫੋਨ ਕਰਦੇ ਹੋ ਤਾਂ ਉਹਦੀ ਵੀ ਸਲਿੱਪ ਬਾਹਰ ਆਉਂਦੀ ਆ, ਤੇ ਉਹਦੇ 'ਚ ਲਿਖਿਆ ਆ ਜਾਂਦਾ ਬਕਾਇਦਾ ਵੀ ਤੁਹਾਡਾ ਜਿਹੜਾ ਚਲਾਨ ਹੈਗਾ ਉਹ ਭਰਿਆ ਜਾ ਚੁੱਕਿਆ ਹੈਗਾ ਤੁਹਾਡੇ ਟੈਲੀਫੋਨ ਤੇ, ਜਿਹੜਾ ਉਸ ਨੰਬਰ ਆਰਸੀ ਦੇ ਉੱਪਰ ਰਜਿਸਟਰਡ ਆ, ਜਾਂ ਅਸੀਂ ਨੰਬਰ ਨੂੰ ਲਿਖਦੇ ਆ ਉਹਦੇ ਵਿੱਚ।
ਹੂੰ ਓਕੇ। ਹੂੰ
ਇਹਦੇ ਵਿੱਚ ਜਿਵੇਂ ਮੰਨ ਕੇ ਚੱਲਦੇ ਹਾਂ, ਆਮ ਤੌਰ ਤੇ ਏਜੰਸੀਆਂ ਵਾਲੇ ਜਾਂ ਏਜੰਟ ਜਿਹੜੇ ਹੈਗੇ ਉਹ ਆਰਸੀ ਦੇ ਵਿੱਚ ਆਪਣਾ ਨੰਬਰ ਮੈਂਸ਼ਨ ਕਰ ਦਿੰਦੇ ਆ, ਜਦੋਂ ਕਿ ਉਹ ਗਲਤ ਆ।
ਹੂੰ
ਜਿਹੜਾ ਓਨਰ ਹੈਗਾ ਗੱਡੀ ਦਾ, ਉਹਨੂੰ ਤਾਂ ਪਤਾ ਹੀ ਨਹੀਂ ਲੱਗਦਾ ਵੀ ਮੇਰਾ ਚਲਾਨ ਹੋ ਗਿਆ ਪਿੱਛੇ, ਠੀਕ ਹੈ ਨਾ ਜੀ।
ਹੂੰ ਬਿਲਕੁਲ। ਹੂੰ ਸਹੀ ਹੈ।
ਉਹ ਉਹਨਾਂ ਨੂੰ ਨਹੀਂ ਚਾਹੀਦਾ ਲਿਖਣਾ, ਉਹਨਾਂ ਨੂੰ ਜਿਹੜਾ ਵੀ ਗੱਡੀ ਦਾ ਓਨਰ ਹੈਗਾ ਉਹਦਾ ਲਾਇਸੈਂਸ ਨੰਬਰ ਪਾਇਆ ਹੋਵੇ, ਮੋਬਾਈਲ ਨੰਬਰ, ਤਾਂ ਮੈਸੇਜ ਜਿਹੜਾ ਹੈਗਾ ਓਨਰ ਦੇ ਕੋਲੇ ਜਾਵੇ ਜੀ।
ਹੂੰ ਹੂੰ ਓਕੇ ਸਰ, ਇਹ ਜਿਹੜੀ ਰੋਡ ਦੀ ਸਪੀਡ ਹੈ ਇਹ ਘਟਦੀ ਵੱਧਦੀ ਰਹਿੰਦੀ, ਕਈ ਏਰੀਆ 'ਚ ਕਿੰਨੀ ਹੁੰਦੀ ਹੈ, ਕਈ ਏਰੀਆ 'ਚ ਘੱਟ ਹੁੰਦੀ ਹੈ, ਇਹ ਵੀ ਹੁੰਦਾ ਜੀ?
ਜੀ ਜੀ।
ਹਾਂਜੀ।
ਉਹ ਸਾਰੇ ਜਿਵੇਂ ਟ੍ਰੈਫਿਕਾਂ ਜਿਹੜੀਆਂ ਹੈਗੀਆਂ, ਉਹ ਰੇਲਵੇ ਟ੍ਰੈਫਿਕ ਤੇ ਜਾਂ ਹਵਾਈ ਟ੍ਰੈਫਿਕ ਜਾਂ ਮਤਲਬ ਰੋਡ ਟ੍ਰੈਫਿਕ, ਇਹਨਾਂ ਦੀ ਸਪੀਡ ਜਿਹੜੀ ਹੈਗੀ ਆ ਉਹ ਚੱਲਦੀ ਰਹਿੰਦੀ ਆ।
ਹੂੰ ਹੂੰ
ਜਿਵੇਂ ਸਕੂਲ ਏਰੀਆ ਆ ਗਿਆ ਜਾਂ ਟਾਊਨ ਏਰੀਆ ਆ ਗਿਆ ਜਾਂ ਮਤਲਬ ਵਿਲੇਜ ਦੇ ਬੱਸ ਸਟੈਂਡ ਆ ਗਏ ਜਾਂ ਕਈ ਪਿੰਡਾਂ ਦੇ ਵਿੱਚ ਦੀ ਸੜਕ ਨਿਕਲੀ ਹੋਈ ਆ, ਤਾਂ ਉੱਥੇ ਜਿਹੜੀ ਹੈਗੀ ਆ ਸਪੀਡ ਲਿਮਟ ਬਾਹਰ ਲਿਖੀ ਹੁੰਦੀ ਆ 1 ਕਿਲੋਮੀਟਰ ਤੋਂ।
ਹੂੰ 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 ਜ਼ਰੂਰੀ ਨਹੀਂ ਜੇ ਆਪਾਂ ਇੱਥੇ ਖੜੇ ਇਹਦੀ ਇੱਥੇ 80 85 ਦੀ ਹੈ ਤੇ ਵੀ ਹਰ ਥਾਂ 85 ਦੀ ਹੋਵੇ।
ਜੀ ਨਹੀਂ ਸਰ, ਉਹ ਕਿਤੇ 60 ਦੀ ਵੀ ਆ ਜਾਂਦੀ ਆ ਤੇ ਕਿਸੇ 40 ਦੀ ਵੀ ਹੁੰਦੀ ਆ।
ਅੱਛਾ, ਬੋਰਡ ਲੱਗੇ ਨੇ, ਬੋਰਡਾਂ ਤੇ ਧਿਆਨ ਰੱਖੀ।
ਹਾਂਜੀ, ਉਹ ਸਾਈਨ ਬੋਰਡ ਹਰੇਕ ਦਾ, ਹਰੇਕ 3-4 ਕਿਲੋਮੀਟਰ ਤੋਂ ਬਾਅਦ ਇੱਕ ਸਾਈਨ ਬੋਰਡ ਲੱਗਾ ਜੀ।
ਇਹ ਚੀਜ਼ਾਂ ਦਾ ਆਮ ਬੰਦਿਆਂ ਨੂੰ ਨਹੀਂ ਪਤਾ, ਬਸ ਟੱਪ ਦਿੰਦੇ ਆ ਜੀ ਵੀ ਸਪੀਡ ਕਿੱਥੇ ਘੱਟ ਕਰਨੀ ਕਿੱਥੇ।
ਇਹੀ ਤਾਂ ਜਿਹੜੀ ਆਰਟੀਓ ਆਫਿਸ ਦੇ ਵਿੱਚ ਲਾਇਸੈਂਸ ਬਣਾਉਣ ਲੱਗੇ ਆ, ਟ੍ਰੇਨਿੰਗ ਦਿੰਦੇ ਆ, ਉਹ ਇਸੇ ਕੰਮ ਤੋਂ ਹੀ ਦਿੰਦੇ ਆ ਵੀ ਉਹ ਤੁਹਾਨੂੰ ਸਾਈਨ ਬੋਰਡ ਦਾ ਪਹਿਚਾਣ ਆ ਜੇ।
ਹੂੰ ਹੂੰ ਹੂੰ
ਉਹਨਾਂ ਦੇ ਕੋਲੇ ਟੈਪ ਦੇ ਉੱਪਰ ਬਣਿਆ ਹੁੰਦਾ ਜਿਹੜਾ ਅਸੀਂ ਟੈਸਟ ਕਲੀਅਰ ਕਰਦੇ ਹੈਗੇ ਆ, ਤਾਂ ਉਹ ਇਸੇ ਚੀਜ਼ ਨੂੰ ਸੰਕੇਤ ਦਿੰਦਾ ਜੀ।
ਹੂੰ ਓਕੇ। ਬਾਕੀ ਇਹਦੇ ਬਾਰੇ ਹੋਰ ਸਾਨੂੰ ਜਾਣਕਾਰੀ ਦਿਓ ਜੀ, ਇਹ ਤੋਂ ਅਸੀਂ ਕਿਵੇਂ ਬਚਣਾ? ਬਸ ਇੱਕੋ ਹੀ ਹੱਲ, ਸਪੀਡ ਲਿਮਟ ਰੱਖਣੀ ਹੈ।
ਤੁਸੀਂ ਆਪਣੇ ਵਹੀਕਲ ਨੂੰ ਆਪਣੇ ਕੰਟਰੋਲ 'ਚ ਰੱਖੋ ਤਾਂ ਜੋ ਇਹਦੀ ਰਡਾਰ ਦੇ ਵਿੱਚ ਨਾ ਆਵੇ।
ਹੂੰ
ਜੇ ਤੁਸੀਂ ਇਹਦੀ ਰਡਾਰ 'ਚ ਆਨੇ ਆ ਤਾਂ ਉਹਦਾ ਜਿਹੜਾ ਹੈਗਾ ਚਲਾਨ ਉਹ ਨਿਸ਼ਚਿਤ ਜੀ।
ਹੂੰ ਅੱਛਾ, ਚਲਾਨ ਹੋਊ ਹੀ ਹੋਊ, ਚਾਹੇ ਤੇ ਰੁਕੋ ਨਾ ਰੁਕੋ, ਜੋ ਮਰਜ਼ੀ ਕਰ ਲਓ। ਇਹ ਅੱਛਾ, ਜਦੋਂ ਇਹਦੀ ਨਿਗਾਹ ਚ ਆ ਗਏ ਚਲਾਨ ਹੋਣਾ ਹੀ ਹੋਣਾ।
ਹਾਂ, ਆਹ ਦੇਖੋ, ਆ ਜਿਵੇਂ ਹੁਣ ਤੁਸੀਂ ਮੈਨੂੰ ਪੈਸੇ ਦਿੱਤੇ ਆ, ਤਾਂ ਆ ਜਿਹੜੀ ਹੈਗੀ ਆ ਐਕਸਿਸ ਬੈਂਕ ਦੀ ਰਸੀਵ ਆ ਗਈ, ਇਹ ਸਟੇਟ ਟਰਾਂਸਪੋਰਟ ਕਮਿਸ਼ਨ ਦੇ ਕੋਲ ਚੱਲੇਗਾ ਜੀ, ਸਿੱਧੇ ਗਵਰਨਮੈਂਟ ਦਾ ਪੈਸਾ।
ਹਾਂਜੀ। ਹੂੰ ਹੂੰ ਠੀਕ ਹੈ ਜੀ।
ਠੀਕ ਹੈ ਜੀ। ਤਾਂ ਤੁਹਾਨੂੰ ਇਹਨਾਂ ਨੇ ਪ੍ਰੂਫ ਦਿੱਤਾ ਵੀ ਤੁਸੀਂ UPI ਰਾਹੀਂ ਪੈਸੇ ਕਰ ਦਿੱਤੇ ਨੇ।
ਹੂੰ
ਠੀਕ ਹੈ ਜੀ। ਆਹ ਰਿਸੀਵਿੰਗ ਆ ਗਈ ਤੁਹਾਡੀ, ਔਰ ਇਹਦੇ ਤੋਂ ਇਲਾਵਾ ਤੁਹਾਡੇ ਇਸ ਚਲਾਨ ਦੇ ਉੱਪਰ ਆ ਟੈਲੀਫੋਨ ਨੰਬਰ ਮੈਂਸ਼ਨ ਹੋਇਆ ਹੋਇਆ, ਇਹਦੇ ਤੇ ਤੁਹਾਡਾ ਮੈਸੇਜ ਚਲਾ ਗਿਆ ਜੀ।
ਹੂੰ ਓਕੇ, ਠੀਕ ਹੈ ਜੀ। ਵੀ ਜਿੱਦਾਂ ਮੈਸੇਜ ਆਪਾਂ ਅਕਸਰ ਖਰੀਦਦਾਰੀਆਂ ਕਰਦੇ ਉਸ ਤਰ੍ਹਾਂ।
ਠੀਕ ਹੈ ਨਾ ਜੀ? ਜੀ ਜੀ।
ਠੀਕ ਹੈ।
ਇੱਕ ਤਾਂ ਅਸੀਂ ਤੁਹਾਨੂੰ ਆਹ ਸਲਿੱਪ ਦੇ ਦਿੱਤੀ ਅਮਾਉਂਟ ਦੀ, ਦੂਸਰਾ ਤੁਹਾਡੇ ਕੋਲੇ ਮੋਬਾਈਲ ਰਾਹੀਂ ਮੈਸੇਜ ਚਲਾ ਗਿਆ।
ਹੂੰ ਹੂੰ ਠੀਕ ਹੈ।
ਠੀਕ ਹੈ ਨਾ ਜੀ? ਪਰ ਉਹ ਸਾਨੂੰ ਸਿੱਧੇ ਉੱਥੇ ਚਲੇ ਗਏ ਜੀ ਬੈਂਕ ਰਾਹੀਂ।
ਪੈਸੇ ਤੁਹਾਡੇ ਗਵਰਨਮੈਂਟ ਦੇ ਖਾਤੇ 'ਚ ਚਲੇ ਗਏ। ਤੁਹਾਡਾ ਉਹਨਾਂ ਨਾਲ ਕੋਈ ਲੈਣਾ ਦੇਣਾ ਨਹੀਂ, ਸਿੱਧੇ ਗਵਰਨਮੈਂਟ ਦੇ ਖਾਤੇ ਚਲੇ ਗਏ।
ਨਹੀਂ ਜੀ, ਜੀ ਜੀ ਜੀ।
ਅੱਛਾ, ਰਸੀਦ ਆਪਦੀ ਲੈ ਕੇ ਜਾਓ,
ਇਹਦੇ ਦੋ ਪ੍ਰਿੰਟ ਕੱਢ ਲੈਂਦੇ ਅਸੀਂ, ਇੱਕ ਪ੍ਰਿੰਟ ਐਜ਼ ਏ ਪ੍ਰੂਫ ਰੱਖਣ ਵਾਸਤੇ ਆਪਦੇ ਕੋਲੇ ਤੇ ਇੱਕ ਐਜ਼ ਏ
ਤੁਸੀਂ ਰੱਖ ਲੈਣੇ। ਹਾਂਜੀ, ਕਸਟਮਰ ਨੂੰ ਉਹਨੂੰ ਦੇ ਦੇਣਾ, ਕਸਟਮਰ ਕਹਿ ਲਓ ਜਾਂ ਤੁਸੀਂ ਕਹਿ ਲਓ।
ਚਲਾ ਜਾਂਦਾ ਜੀ, ਉਹ ਜੋ ਕਿਸੇ ਨੂੰ ਵੀ ਕਹਿ ਸਕਦੇ ਆ, ਵਾਇਲੇਸ਼ਨ ਕਰਨ ਵਾਲੇ ਨੂੰ ਚਲਾ ਜਾਂਦਾ ਹੈਗਾ ਜੀ।
ਹਾਂਜੀ। ਬਾਕੀ ਕਿੱਦਾਂ ਦਾ ਲੋਕਾਂ ਦਾ, ਕਿੱਦਾਂ ਤੁਹਾਡਾ ਐਕਸਪੀਰੀਅੰਸ ਹੈ ਜੀ, ਕਿੱਦਾਂ ਦਾ ਵਿਵਹਾਰ ਰਹਿੰਦਾ, ਕਿਹੜੀ ਤੁਹਾਨੂੰ ਸਮੱਸਿਆ ਆਉਂਦੀ ਹੈ, ਜਿਵੇਂ ਜਿਹੜੀ ਆਪਾਂ ਲੋਕਾਂ ਨੂੰ ਇੱਕ ਮੈਸੇਜ ਦੇ ਸਕੀਏ ਵੀ ਜਾਂ ਜੋ ਵੀ ਤੁਹਾਨੂੰ ਇਸ ਕੰਮ ਡਿਊਟੀ ਕਰਦੇ ਨੂੰ ਕੋਈ ਸਮੱਸਿਆ ਆਉਂਦੀ ਹੈ ਲੋਕਾਂ ਵੱਲੋਂ?
ਉਹ ਸਮੱਸਿਆ ਤਾਂ ਤੁਹਾਨੂੰ ਪਤਾ ਵੀ ਹਰੇਕ ਬੰਦਾ ਆਪਣੀ ਪਹੁੰਚ ਦੀ ਯੂਜ਼ ਕਰਦਾ ਹੈਗਾ, ਜਦੋਂ ਕਿ ਇਹ ਬਿਲਕੁਲ ਹੀ ਟੋਟਲੀ ਗਲਤ ਸਿਸਟਮ, ਉਹਦੇ ਦੇ ਨਾਲ ਬੱਚਾ ਲਾਪਰਵਾਹ ਹੋ ਜਾਂਦਾ।
ਹੂੰ ਗਲਤ, ਬਿਲਕੁਲ ਜੀ।
ਜਦੋਂ ਬੱਚਾ ਲਾਪਰਵਾਹ ਹੋ ਕੇ ਗੱਡੀ ਚਲਾਏਗਾ ਤਾਂ ਉਹਦਾ ਜਿਹੜਾ ਹੈਗਾ ਲਾਸ ਹੋਣਾ ਹੀ ਹੋਣਾ।
ਹੂੰ ਹੋਣਾ ਹੀ ਹੋਣਾ।
ਜਿੰਨਾ ਇਹਨੂੰ ਗੱਡੀ ਨੂੰ ਹਾਜ਼ਰ ਦਿਮਾਗ ਠੰਡਾ ਰੱਖ ਕੇ ਤੁਸੀਂ ਗੱਡੀ ਚਲਾਓਗੇ, ਤੁਸੀਂ ਹਾਦਸਿਆਂ ਤੋਂ ਬਚ ਸਕਦੇ ਹੋ।
ਹੂੰ ਬਿਲਕੁਲ।
ਜਦੋਂ ਹੀ ਤੁਸੀਂ ਹਾਈਪਰ ਹੋ ਕੇ ਗੱਡੀ ਚਲਾਉਂਦੇ ਹੋ, ਹੁਣ ਕਈ ਵਾਰ ਐਸੀ ਸਿਚੁਏਸ਼ਨ ਆਉਂਦੀ ਆ ਸਾਡੇ ਕੋਲੇ, ਉਹਨਾਂ ਨੂੰ ਪੁੱਛਦਾ ਬਾਈ ਜੀ ਕੀ ਗੱਲ ਹੋ ਗਈ, ਇੰਨੇ ਤੇਜ਼ ਆ ਰਹੇ ਹੋ?
ਹੂੰ ਹੂੰ
ਭਾਜੀ ਮੇਰੇ ਬ੍ਰਦਰ ਦਾ ਜਾਂ ਫਾਦਰ ਦਾ ਜਾਂ ਮੇਰੇ ਨੀਅਰੈਸਟ ਦਾ ਐਕਸੀਡੈਂਟ ਹੋ ਗਿਆ।
ਹੂੰ
ਉਹਨੂੰ ਪੁੱਛਦਾ ਯਾਰ ਐਕਸੀਡੈਂਟ ਜਾਂ ਤਾਂ ਬ੍ਰਦਰ ਦੀ ਗਲਤੀ ਆ ਤੇ ਜਾਂ ਸਾਹਮਣੇ ਵਾਲੇ ਦੀ ਗਲਤੀ ਆ, ਦੋਨਾਂ ਚੋਂ ਇੱਕ ਦੀ ਗਲਤੀ ਦੇ ਨਾਲ ਹੋਇਆ ਤੇ ਉਹੀ ਕੰਮ ਤੁਸੀਂ ਕਰੀ ਜਾਂਦੇ ਹੋ, ਤੇ ਫਿਰ ਆਪਾਂ ਐਡਾ ਲਾਸ ਝੱਲ ਕੇ ਵੀ ਕੀ ਸਿੱਖਿਆ?
ਬਿਲਕੁਲ। ਹੂੰ ਹੂੰ ਸਹੀ ਆ।
ਦੋਨਾਂ ਦੇਖੋ, ਤੁਹਾਡਾ ਕੋਈ ਨੀਅਰੈਸਟ ਇੰਜਰਡ ਹੋਇਆ ਪਿਆ ਤੇ ਉਹੀ ਕੰਮ ਅਸੀਂ ਕਰ ਰਹੇ ਹਾਂ ਤੇ ਸਬਕ ਤਾਂ ਅਸੀਂ ਲਿਆ ਹੀ ਨਾ, ਹਨਾ?
ਲਿਆ ਹੀ ਨਾ, ਬਿਲਕੁਲ।
ਤੇ ਉਹ ਜਿਹੜਾ ਹੈਗਾ ਉਦੋਂ ਸਾਨੂੰ ਥੋੜਾ ਜਿਹਾ ਕਹਿਣਾ ਵੀ ਔਖਾ ਲੱਗਦਾ ਤੇ ਸਮਝਾਉਣਾ ਵੀ ਔਖਾ ਲੱਗਦਾ। ਠੀਕ ਹੈ ਨਾ ਜੀ?
ਬਿਲਕੁਲ। ਮਿੱਤਰੋ, ਕਿਤੇ ਵੀ ਰਿਸ਼ਤੇਦਾਰ ਦਾ ਕਿਸੇ ਦਾ ਐਕਸੀਡੈਂਟ ਹੁੰਦਾ, ਉਹ ਤੋਂ ਨਾ ਕੁਛ ਨਾ ਕੁਛ ਸਿੱਖਿਆ ਕਰੋ ਵੀ ਹੋਇਆ ਕਿਉਂ, ਕਾਹ ਤੋਂ ਹੋਇਆ, ਉਹ ਤੋਂ ਸਿੱਖਿਆ ਲਓ।
ਜੀ,
ਬਾਕੀ ਬੱਚਿਆਂ ਨੂੰ ਕਦੇ ਵੀ ਲਾਪਰਵਾਹ ਨਾ ਕਰੋ ਕਦੇ ਵੀ। ਬੱਚੇ, ਜਿਵੇਂ ਸਰ ਨੇ ਕਿਹਾ ਵੀ ਜਿਹੜੀ ਪਾਵਰ ਦਾ ਇਸਤੇਮਾਲ ਤੁਸੀਂ ਠੀਕ ਆ ਕਿਤੇ ਹੋਰ ਥਾਂ ਤੇ ਕਰੋ, ਪਰ ਇੱਥੇ ਕਰੋਗੇ ਤਾਂ ਉਹ ਤੁਹਾਡੇ ਵਾਸਤੇ ਕਿਤੇ ਨਾ ਕਿਤੇ ਗਲਤ ਹੀ ਸਾਬਤ ਹੋਣਾ ਹੈ ਨਾ ਜੀ।
ਜੀ।
ਤੇ ਠੀਕ, ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਸਾਨੂੰ ਸਮਾਂ ਦਿੱਤਾ। ਕਰੋ ਕੰਮ ਜੀ। Thank you ਜੀ।
Okay dear, see you again.